ਇਸ ਕੁੜੀ ਨੇ ਇੱਕ ਸੀਟ ਦਾ ਪ੍ਰਾਈਸ ਪੇ ਕੀਤਾ ਹੋਣਾ ਤੇ ਦੂਜੀ ਸੀਟ ਇਹਨੇ ਮੱਲੋ ਮੱਲੀ ਘੇਰ ਲਈ। ਜਿਹੜੇ ਬੰਦੇ ਨੇ ਮਿਡਲ ਦੇ ਵਿੱਚ ਬੈਠਣਾ ਹੋਊਗਾ, ਉਹ ਕਿੰਨੀ ਕੁ ਜਗ੍ਹਾ ਤੇ ਬੈਠੂਗਾ ਤੇ ਕਿਵੇਂ ਬੈਠੂਗਾ?
This your seat?
ਇਦਾਂ ਦੀ ਸਿਚੁਏਸ਼ਨ ਇੱਕ ਹੋਰ ਬੰਦੇ ਨੂੰ ਫੇਸ ਕਰਨੀ ਪਈ ਤੇ ਉਸਨੇ ਇਹ ਵਾਲੀ ਫੋਟੋ ਇੰਟਰਨੈਟ ਤੇ ਚਾੜਤੀ। ਇੱਕ ਤਰੀਕੇ ਨਾਲ ਉਸ ਲੇਡੀ ਦਾ ਮਜ਼ਾਕ ਉਡਾ ਰਿਹਾ ਸੀ, ਜਿਸ ਤੋਂ ਬਾਅਦ ਲੋਕਾਂ ਨੇ ਉਸ ਬੰਦੇ ਨੂੰ ਹੀ ਮਾੜਾ ਬੋਲਿਆ ਵੀ ਤੂੰ ਇਦਾਂ ਕਾਹਤੋਂ ਬੁਰਾ ਬੋਲ ਰਿਹਾ ਉਹਨੂੰ, ਇਹਦੇ ਵਿੱਚ ਉਹਦੀ ਕੀ ਗਲਤੀ ਹੈ? ਹਾਲਾਂਕਿ ਕੁਝ ਏਅਰਲਾਈਨਸ ਹੁੰਦੀਆਂ ਨੇ ਜਿਨ੍ਹਾਂ ਦੀ ਪਾਲਿਸੀ ਹੈ ਕਸਟਮਰ ਆਫ ਸਾਈਜ਼, ਉਹ ਓਵਰਸਾਈਜ਼ ਲੋਕਾਂ ਨੂੰ ਖੁਦ ਇੱਕ ਸੀਟ ਐਕਸਟਰਾ ਦੇ ਦਿੰਦੇ ਨੇ ਤਾਂ ਕਿ ਉਸ ਦੇ ਨਾਲ ਬੈਠੇ ਪੈਸੇਂਜਰ ਨੂੰ ਦਿੱਕਤ ਨਾ ਫੇਸ ਕਰਨੀ ਪਵੇ। ਤਾਂ ਜਦੋਂ ਉਸ ਬੰਦੇ ਨੇ ਉਸ ਔਰਤ ਦੀ ਫੋਟੋ ਚਾੜੀ ਤਾਂ ਇੱਕ ਲੜਕੀ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਕਿ ਇਦਾਂ ਦੀ ਸਿਚੁਏਸ਼ਨ ਮੈਨੂੰ ਵੀ ਫੇਸ ਕਰਨੀ ਪਈ ਸੀ, ਜਿੱਥੇ ਉਹਦੇ ਨਾਲ ਇੱਕ ਬਹੁਤ ਹੀ ਭਾਰੀ ਬੰਦਾ ਬੈਠਾ ਸੀ ਤੇ ਉਹਨਾਂ ਦੋਨਾਂ ਨੇ ਟਰੈਵਲ ਕਰਨਾ ਸੀ ਪੂਰੇ 17 ਘੰਟੇ। ਤਾਂ ਉਹ ਭਾਰੀ ਬੰਦਾ ਇੰਨਾ ਕੁ ਜ਼ਿਆਦਾ ਸ਼ਰਮਿੰਦਾ ਹੋ ਗਿਆ ਕਿ ਉਸਨੇ ਉਸ ਲੜਕੀ ਨੂੰ ਆਫਰ ਕਰ ਦਿੱਤਾ ਐਜ਼ ਅ ਪਿੱਲੋ ਐਕਟ ਕਰਨ ਦੇ ਲਈ ਕਿ ਮੈਂ ਤੇਰਾ ਪਿੱਲੋ ਬਣ ਜਾਣਾ ਵਾਂ, ਤੂੰ ਮੇਰੇ ਉੱਪਰ ਜਿਵੇਂ ਮਰਜ਼ੀ ਲੇਟਣਾ ਲੇਟ ਜਾ। ਤਾਂ ਉਸ ਲੜਕੀ ਨੇ ਕਿਹਾ ਕਿ ਉਹ ਮੇਰੀ ਬੈਸਟ ਕੰਫਰਟੇਬਲ ਫਲਾਈਟ ਸੀ ਅੱਜ ਤੱਕ ਦੀ। ਪਰ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਹਾਂ, ਉਹ ਕੁੜੀ ਸੀ, ਇਸ ਕਰਕੇ ਉਸ ਬੰਦੇ ਨੇ ਆਫਰ ਕੀਤਾ।